ਤੂੰ ਜ਼ਿਆਦਾ ਤੇਰਾ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਨੇ? ਠੀਕ ਹੋ? ਮੁਬਾਰਕਾਂ ਸਾਰਿਆਂ ਨੂੰ, ਮੇਰੇ ਘਰੇ ਬੇਟਾ ਹੋਇਆ। ਤੇ ਜਿਹੜੀ ਵੀ ਇੱਕ ਦੋ ਦਿਨ ਤੋਂ ਮੇਰੀ ਵਾਈਫ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਸੇ ਨਾਲ ਹੀ ਹੋਇਆ, ਕਿਉਂਕਿ ਮੈਨੂੰ 9 ਸਾਲ ਹੋ ਗਏ ਉਹਦੇ ਨਾਲ ਰਹਿੰਦੇ ਹੋਏ, ਠੀਕ ਹੈ ਨਾ? ਤੇ ਉਹ ਇਸ ਟਾਈਮ ਵੱਡੇ ਆਪਰੇਸ਼ਨ ਨਾਲ ਹੋਇਆ, ਉਹ ਠੀਕ ਨਹੀਂ ਹੈਗੀ ਤੇ ਮੇਰਾ ਬ੍ਰਦਰ ਠੀਕ ਨਹੀਂ ਸੀ। ਮੈਨੂੰ ਪ੍ਰਾਇਓਰਟੀ ਉਹਨੂੰ ਦੇਣੀ ਚਾਹੀਦੀ ਸੀ, ਮੈਂ ਉਹਨਾਂ ਨੂੰ ਦਿੱਤੀ ਹੈ। ਮੈਂ 2 ਦਿਨ ਤੋਂ ਘਰੇ ਆ, ਸਾਰਾ ਕੁਝ ਦੇਖ ਰਿਹਾ। ਤੁਹਾਡੇ ਕੋਲ ਜਿੰਨੀਆਂ ਵੀਡੀਓ ਫੋਟੋਆਂ ਤੁਸੀਂ ਸਾਰੀਆਂ ਪਾਓ, ਕੋਈ ਚੱਕਰ ਨਹੀਂ, ਪਰ ਮੈਂ ਕਿਸੇ ਦੇ ਪਰਿਵਾਰ ਤੇ ਨਹੀਂ ਆਉਂਗਾ। ਕਿਸੇ ਦੀ ਮਾਂ ਦੇ ਹੱਥੋਂ ਰੋਟੀ ਖਾਧੀ ਹੋਈ ਜਾਂ ਭੈਣ ਨੂੰ ਭੈਣ ਕਿਹਾ ਹੋਇਆ, ਚਾਹੇ ਉਹ ਤੋਂ ਮੇਰੇ ਤੋਂ 10 ਸਾਲ 12 ਸਾਲ ਛੋਟੀ ਹੈ, ਮੈਂ ਉਹਦੇ ਤੇ ਕਦੀ ਵੀ ਨਹੀਂ ਆਉਂਗਾ, ਨਾ ਮੇਰੀ ਇਹ ਫਿਤਰਤ ਹੈ, ਠੀਕ ਹੈ ਨਾ? ਮੈਂ ਪਰਿਵਾਰਕ ਬੰਦਾ ਆ, ਤੇਰੇ ਲਈ ਜੋ ਹੈਗਾ ਉਹ ਮੈਂ ਪੇਸ਼ ਕਰੂੰਗਾ। ਤੇ ਜੋ ਤੂੰ ਮੇਰੇ ਪਰਿਵਾਰ ਨਾਲ ਕੀਤਾ, ਜੋ ਤੂੰ ਟੌਰਚਰ ਕੀਤਾ ਮੇਰੇ ਬੇਟੇ ਨੂੰ, ਤੂੰ ਜੋ ਟੌਰਚਰ ਕੀਤਾ, ਸਾਰਾ ਕੁਝ ਮੇਰੇ ਕੋਲ ਪਿਆ ਵਾ। ਉਹ ਮੈਂ ਇੱਕ ਦੋ ਦਿਨ ਤੇ ਮੇਰੀ ਵਾਈਫ ਸਹੀ ਹੋ ਜਾਵੇ, ਦੋਰਾਹੇ ਸਿੱਧੂ ਹਸਪੀਟਲ 'ਚ ਮੇਰੇ ਬੇਟਾ ਹੋਇਆ। ਤੇ ਰਹੀ ਗੱਲ, ਇਹ ਵੀਡੀਓ 9 ਮਹੀਨੇ ਪੁਰਾਣੀ ਹੈ ਜਿਹੜੀ ਤੂੰ ਪਾਈ ਹੈ, ਤੇ 9 ਮਹੀਨੇ ਪੁਰਾਣੀ ਹੋਣ ਦੇ ਬਾਵਜੂਦ 7 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਜੇ ਸਾਡੇ 'ਚ ਇੰਨੇ ਕੰਫਲਿਕਟ ਹੋਣਗੇ ਤਾਂ ਮੈਂ 7 ਮਹੀਨੇ ਬਾਅਦ ਤਾਂ ਉਹਦੇ ਨਾਮ ਇੱਕ ਸ਼ੋਰੂਮ ਥੋੜੀ ਕਰਵਾਉਂਗਾ ਜਾਂ ਮੈਂ ਕਰੰਟ ਅਕਾਊਂਟ ਏਕਮ ਦੇ ਨਾਮ ਤੇ ਥੋੜੀ ਖੁਲਵਾਉਂਗਾ। ਜੇ ਮੈਂ 9 ਸਾਲ 'ਚ ਉਹਦਾ ਨਹੀਂ ਨਾ ਸਕਾ ਹੋ ਸਕਿਆ, ਫਿਰ ਮੈਂ ਕਿਸੇ ਦਾ ਨਹੀਂ ਸਕਾ ਹੋ ਸਕਿਆ। ਮੁਬਾਰਕਾਂ ਸਾਰਿਆਂ ਨੂੰ, ਮੇਰੇ ਘਰੇ ਬੇਟਾ ਹੋਇਆ। ਤੇ ਜਿਹੜੀ ਵੀ ਇੱਕ ਦੋ ਦਿਨ ਤੋਂ ਮੇਰੀ ਵਾਈਫ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਸੇ ਨਾਲ ਹੀ ਹੋਇਆ, ਕਿਉਂਕਿ ਮੈਨੂੰ 9 ਸਾਲ ਹੋ ਗਏ ਉਹਦੇ ਨਾਲ ਰਹਿੰਦੇ ਹੋਏ, ਠੀਕ ਹੈ ਨਾ? ਤੇ ਉਹ ਇਸ ਟਾਈਮ ਵੱਡੇ ਆਪਰੇਸ਼ਨ ਨਾਲ ਹੋਇਆ, ਉਹ ਠੀਕ ਨਹੀਂ ਹੈਗੀ ਤੇ ਮੇਰਾ ਬ੍ਰਦਰ ਠੀਕ ਨਹੀਂ ਸੀ। ਮੈਨੂੰ ਪ੍ਰਾਇਓਰਟੀ ਉਹਨੂੰ ਦੇਣੀ ਚਾਹੀਦੀ ਸੀ, ਮੈਂ ਉਹਨਾਂ ਨੂੰ ਦਿੱਤੀ ਹੈ। ਮੈਂ 2 ਦਿਨ ਤੋਂ ਘਰੇ ਆ, ਸਾਰਾ ਕੁਝ ਦੇਖ ਰਿਹਾ। ਤੁਹਾਡੇ ਕੋਲ ਜਿੰਨੀਆਂ ਵੀਡੀਓ ਫੋਟੋਆਂ ਤੁਸੀਂ ਸਾਰੀਆਂ ਪਾਓ, ਕੋਈ ਚੱਕਰ ਨਹੀਂ, ਪਰ ਮੈਂ ਕਿਸੇ ਦੇ ਪਰਿਵਾਰ ਤੇ ਨਹੀਂ ਆਉਂਗਾ। ਕਿਸੇ ਦੀ ਮਾਂ ਦੇ ਹੱਥੋਂ ਰੋਟੀ ਖਾਧੀ ਹੋਈ ਜਾਂ ਭੈਣ ਨੂੰ ਭੈਣ ਕਿਹਾ ਹੋਇਆ, ਚਾਹੇ ਉਹ ਤੋਂ ਮੇਰੇ ਤੋਂ 10 ਸਾਲ 12 ਸਾਲ ਛੋਟੀ ਹੈ, ਮੈਂ ਉਹਦੇ ਤੇ ਕਦੀ ਵੀ ਨਹੀਂ ਆਉਂਗਾ, ਨਾ ਮੇਰੀ ਇਹ ਫਿਤਰਤ ਹੈ, ਠੀਕ ਹੈ ਨਾ? ਮੈਂ ਪਰਿਵਾਰਕ ਬੰਦਾ ਆ, ਤੇਰੇ ਲਈ ਜੋ ਹੈਗਾ ਉਹ ਮੈਂ ਪੇਸ਼ ਕਰੂੰਗਾ। ਤੇ ਜੋ ਤੂੰ ਮੇਰੇ ਪਰਿਵਾਰ ਨਾਲ ਕੀਤਾ, ਜੋ ਤੂੰ ਟੌਰਚਰ ਕੀਤਾ ਮੇਰੇ ਬੇਟੇ ਨੂੰ, ਤੂੰ ਜੋ ਟੌਰਚਰ ਕੀਤਾ, ਸਾਰਾ ਕੁਝ ਮੇਰੇ ਕੋਲ ਪਿਆ ਵਾ। ਉਹ ਮੈਂ ਇੱਕ ਦੋ ਦਿਨ ਤੇ ਮੇਰੀ ਵਾਈਫ ਸਹੀ ਹੋ ਜਾਵੇ, ਦੋਰਾਹੇ ਸਿੱਧੂ ਹਸਪੀਟਲ 'ਚ ਮੇਰੇ ਬੇਟਾ ਹੋਇਆ। ਤੇ ਰਹੀ ਗੱਲ, ਇਹ ਵੀਡੀਓ 9 ਮਹੀਨੇ ਪੁਰਾਣੀ ਹੈ ਜਿਹੜੀ ਤੂੰ ਪਾਈ ਹੈ, ਤੇ 9 ਮਹੀਨੇ ਪੁਰਾਣੀ ਹੋਣ ਦੇ ਬਾਵਜੂਦ 7 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਜੇ ਸਾਡੇ 'ਚ ਇੰਨੇ ਕੰਫਲਿਕਟ ਹੋਣਗੇ ਤਾਂ ਮੈਂ 7 ਮਹੀਨੇ ਬਾਅਦ ਤਾਂ ਉਹਦੇ ਨਾਮ ਇੱਕ ਸ਼ੋਰੂਮ ਥੋੜੀ ਕਰਵਾਉਂਗਾ ਜਾਂ ਮੈਂ ਕਰੰਟ ਅਕਾਊਂਟ ਏਕਮ ਦੇ ਨਾਮ ਤੇ ਥੋੜੀ ਖੁਲਵਾਉਂਗਾ। ਜੇ ਮੈਂ 9 ਸਾਲ 'ਚ ਉਹਦਾ ਨਹੀਂ ਨਾ ਸਕਾ ਹੋ ਸਕਿਆ, ਫਿਰ ਮੈਂ ਕਿਸੇ ਦਾ ਨਹੀਂ ਸਕਾ ਹੋ ਸਕਿਆ।